ਸਭ ਕੁਝ ਭੁੱਲ ਜਾਂਦਾ, ਬੱਚੇ ਵੀ ਭੁੱਲ ਜਾਂਦੇ ਆ ਜਿਹੜੇ ਨਸ਼ਾ ਕਰਦੇ।
ਭਾਵੁਕ ਹੋ ਰਹੇ ਹੋ? ਕਿਉਂ ਭਾਵੁਕ ਹੋ ਰਹੇ ਹੋ?
ਮੁੰਡਾ ਨਸ਼ਾ ਕਰਦਾ।
ਕੋਈ ਨਹੀਂ ਜੀ, ਬਾਬਾ ਦੀਪ ਸਿੰਘ ਜੀ ਕਿਰਪਾ ਕਰਨਗੇ।
ਕਰੂਗਾ ਕਿਰਪਾ ਮਹਾਰਾਜ ਦੀ, ਕਿਰਪਾ ਮਾਲਕ ਦੀ, ਬਹੁਤ ਕਿਰਪਾ ਹੈ, ਬਹੁਤ ਕਿਰਪਾ ਹੈ, ਉਹ ਤੋਂ ਮੰਗਦੀ ਆ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਸੁੱਖ ਸ਼ਾਂਤੀ ਬਹੁਤ ਆ ਘਰ ਦੇ ਵਿੱਚ, ਬਸ ਇੱਕ ਇਹੋ ਹੀ ਆ, ਮਾਲਕਾ ਤਾਂ ਬਹੁਤ ਕੁਛ ਆ, ਬਸ ਇੰਨਾ ਵਾ ਇਹ ਨਸ਼ਾ ਨਿਕਲ ਜੇ ਮੇਰੇ ਪਰਿਵਾਰ।
ਅੱਛਾ ਜੀ। ਹਾਂਜੀ
ਬੜੀ ਕਿਰਪਾ ਸ਼ਹੀਦਾਂ ਸਿੰਘਾਂ ਦੀ, ਬਾਬਾ ਅਮਰਦੀਪ ਸਿੰਘ, ਬਹੁਤ ਜ਼ਿਆਦਾ ਕਿਰਪਾ ਵਾ ਮਾਲਕ ਦੀ, ਬਹੁਤ ਕਿਰਪਾ ਵਾ। ਸਾਰੀ ਸੰਗਤ ਆਵੇ, ਜਿਹੜੇ ਉਧਰ ਉਧਰ ਭੁੜਕਦੇ ਆ ਉਹ ਨਾ ਭੜਕਣ, ਬਸ ਗੁਰੂ ਦੇ ਚਰਨੀ ਲੱਗ ਜਾਣ, ਬਾਬੇ ਸ਼ਹੀਦਾਂ ਦੇ ਚਰਨੀ ਲੱਗ ਜਾਣ।
ਹਾਂਜੀ
ਬਸ ਏਦਾਂ ਨੇ ਜਿਹੜੇ ਆਪਣੇ ਗੁਰੂ ਨੂੰ ਛੱਡ ਕੇ ਕੋਈ ਹੋਰ ਵੀ ਪਾਸੇ ਭੜਕਦੇ ਆ, ਉਹ ਵੀ ਨਾ ਭੜਕਣ, ਆਣ ਕੇ ਗੁਰੂ ਸਾਹਿਬ ਦੇ ਚਰਨੀ ਲੱਗਣ।
ਹਾਂ
ਦੇ ਦਿੰਦੇ ਆ।
ਹਾਂਜੀ, ਹਰੇਕ ਬੁੱਧਵਾਰ ਆਉਂਦੇ ਹੋ ਚੁਪਹਿਰਾ ਟਾਈਮ?
ਹਾਂਜੀ,
ਅੱਛਾ ਜੀ, ਕਿੰਨਾ ਕੁ ਆਨੰਦ ਮਿਲਦਾ ਤੁਹਾਨੂੰ ਇੱਥੇ ਆ ਕੇ?
ਬਹੁਤ ਆਨੰਦ, ਸਭ ਕੁਝ ਭੁੱਲ ਜਾਂਦਾ, ਸਭ ਕੁਝ ਭੁੱਲ ਜਾਂਦਾ, ਬੱਚੇ ਵੀ ਭੁੱਲ ਜਾਂਦੇ ਆ ਜਿਹੜੇ ਨਸ਼ਾ ਕਰਦੇ।
ਹਾਂਜੀ। ਭਾਵੁਕ ਹੋ ਰਹੇ ਹੋ? ਕਿਉਂ ਭਾਵੁਕ ਹੋ ਰਹੇ ਹੋ?
ਮੁੰਡਾ ਨਸ਼ਾ ਕਰਦਾ।
ਕੋਈ ਨਹੀਂ ਜੀ, ਬਾਬਾ ਦੀਪ ਸਿੰਘ ਜੀ ਕਿਰਪਾ ਕਰਨਗੇ।
ਕਰੂਗਾ ਕਿਰਪਾ ਮਹਾਰਾਜ ਦੀ, ਕਿਰਪਾ ਮਾਲਕ ਦੀ, ਬਹੁਤ ਕਿਰਪਾ ਹੈ, ਬਹੁਤ ਕਿਰਪਾ ਹੈ, ਉਹ ਤੋਂ ਮੰਗਦੀ ਆ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ, ਕਿੰਨਾ ਕੁ ਬਦਲਾਅ ਮਹਿਸੂਸ ਕਰਦੇ ਹੋ ਪਹਿਲੇ ਤੇ ਹੁਣ ਦੇ ਜੀਵਨ 'ਚ?
ਸੁੱਖ ਸ਼ਾਂਤੀ ਬਹੁਤ ਆ ਘਰ ਦੇ ਵਿੱਚ, ਬਸ ਇੱਕ ਇਹੋ ਹੀ ਆ, ਮਾਲਕਾ ਤਾਂ ਬਹੁਤ ਕੁਛ ਆ, ਬਸ ਇੰਨਾ ਵਾ ਇਹ ਨਸ਼ਾ ਨਿਕਲ ਜੇ ਮੇਰੇ ਪਰਿਵਾਰ ਚੋਂ, ਨਸ਼ਾ ਨਿਕਲ ਜੇ ਬਹੁਤ।
ਅੱਛਾ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਜਿਹੜੀਆਂ ਘਰੇ ਬੈਠੀਆਂ ਸੰਗਤਾਂ ਜੀ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਉਹਨਾਂ ਨੂੰ ਕਹਿੰਦੇ ਤੁਸੀਂ ਵੀ ਆਓ, ਸਭ ਦਾ ਭਲਾ ਮੰਗੋ।
ਹਾਂਜੀ ਬਿਲਕੁਲ।
ਵਾਹਿਗੁਰੂ ਬਹੁਤ ਕਿਰਪਾ ਵਾ, ਬੜੀ ਕਿਰਪਾ ਸ਼ਹੀਦਾਂ ਸਿੰਘਾਂ ਦੀ, ਬਾਬਾ ਅਮਰਦੀਪ ਸਿੰਘ, ਬਹੁਤ ਜ਼ਿਆਦਾ ਕਿਰਪਾ ਵਾ ਮਾਲਕ ਦੀ, ਬਹੁਤ ਕਿਰਪਾ ਵਾ, ਬਹੁਤ ਕਿਰਪਾ ਨੰਬਰ ਸ਼ਹੀਦਾਂ ਦੀ, ਬੜੀ ਕਿਰਪਾ ਵਾ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ, ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਬਾਬਾ ਦੀਪ?
ਬੜਾ ਸ਼ੁਕਰਾਨਾ ਮਹਾਰਾਜ ਦੇ ਗੜੀ, ਬਹੁਤ ਸ਼ੁਕਰਾਨਾ ਕਰਦੇ ਆ ਮਹਾਰਾਜ ਦੇ ਗੜੀ।
ਕਿੱਦਾਂ ਦਾ ਮਹਿਸੂਸ ਕਰਦੇ ਹੋ, ਕਿੰਨਾ ਕੁ ਆਨੰਦ ਮਿਲਦਾ ਤੁਹਾਨੂੰ ਇੱਥੇ ਆ ਕੇ?
ਬੜਾ ਆਨੰਦ ਮਿਲਦਾ, ਬਹੁਤ ਆਨੰਦ ਮਿਲਦਾ ਮਹਾਰਾਜ ਦੇ ਘਰ ਆ ਕੇ ਨਾ, ਇੰਨੀ ਕੁ ਸ਼ਾਂਤੀ ਮਿਲਦੀ, ਨਾ ਧੁੱਪ ਨਾ ਛਾਂ, ਕੁਛ ਨਹੀਂ ਪਤਾ ਲੱਗਦਾ।
ਹਾਂਜੀ
ਬਹੁਤ ਮਾਲਕ ਦੀ ਕਿਰਪਾ ਵਾ ਜੀ, ਬਹੁਤ ਕਿਰਪਾ।
ਹਾਂਜੀ, ਹਰੇਕ ਬੁੱਧਵਾਰ ਆਇਆ ਕਰੋਗੇ ਹੁਣ ਚੁਪਹਿਰਾ ਕਰ?
ਹਾਂਜੀ, ਆਉਂਦੇ ਆ ਜੀ, ਮਹਾਰਾਜ ਸੱਦੀ ਜਾਂਦਾ, ਆਈ ਜਾਂਦੇ ਆ।
ਹਾਂਜੀ ਹਾਂਜੀ
ਹਾਂਜੀ, ਆਉਂਦੇ ਆ। ਅਸੀਂ ਸਾਰੀ ਸੰਗਤ ਆਵੇ, ਜਿਹੜੇ ਉਧਰ ਉਧਰ ਭੁੜਕਦੇ ਆ ਉਹ ਨਾ ਭੜਕਣ, ਬਸ ਗੁਰੂ ਦੇ ਚਰਨੀ ਲੱਗ ਜਾਣ, ਬਾਬੇ ਸ਼ਹੀਦਾਂ ਦੇ ਚਰਨੀ ਲੱਗ ਜਾਣ।
ਹਾਂਜੀ ਹਾਂਜੀ
ਬਸ ਏਦਾਂ ਨੇ ਜਿਹੜੇ ਆਪਣੇ ਗੁਰੂ ਨੂੰ ਛੱਡ ਕੇ ਕੋਈ ਹੋਰ ਵੀ ਪਾਸੇ ਭੜਕਦੇ ਆ, ਉਹ ਵੀ ਨਾ ਭੜਕਣ, ਆਣ ਕੇ ਗੁਰੂ ਸਾਹਿਬ ਦੇ ਚਰਨੀ ਲੱਗਣ।
ਹਾਂ ਹਾਂਜੀ
ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸੱਚੇ ਪਾਤਸ਼ਾਹ ਮੇਰਾ ਬੱਚਾ ਬਸ ਸੁਧਰ ਜੇ ਮਹਾਰਾਜ। ਦੇ ਦਿੰਦੇ ਆ।
ਹਾਂਜੀ, ਹਰੇਕ ਬੁੱਧਵਾਰ ਆਉਂਦੇ ਹੋ ਚੁਪਹਿਰਾ ਟਾਈਮ?
ਹਾਂਜੀ,
ਅੱਛਾ ਜੀ, ਕਿੰਨਾ ਕੁ ਆਨੰਦ ਮਿਲਦਾ ਤੁਹਾਨੂੰ ਇੱਥੇ ਆ ਕੇ?
ਬਹੁਤ ਆਨੰਦ, ਸਭ ਕੁਝ ਭੁੱਲ ਜਾਂਦਾ, ਸਭ ਕੁਝ ਭੁੱਲ ਜਾਂਦਾ, ਬੱਚੇ ਵੀ ਭੁੱਲ ਜਾਂਦੇ ਆ ਜਿਹੜੇ ਨਸ਼ਾ ਕਰਦੇ।
ਹਾਂਜੀ। ਭਾਵੁਕ ਹੋ ਰਹੇ ਹੋ? ਕਿਉਂ ਭਾਵੁਕ ਹੋ ਰਹੇ ਹੋ?
ਮੁੰਡਾ ਨਸ਼ਾ ਕਰਦਾ।
ਕੋਈ ਨਹੀਂ ਜੀ, ਬਾਬਾ ਦੀਪ ਸਿੰਘ ਜੀ ਕਿਰਪਾ ਕਰਨਗੇ।
ਕਰੂਗਾ ਕਿਰਪਾ ਮਹਾਰਾਜ, ਬੜੀ ਕਿਰਪਾ ਮਾਲਕ ਦੀ, ਬਹੁਤ ਕਿਰਪਾ ਹੈ, ਬਹੁਤ ਕਿਰਪਾ ਹੈ, ਉਹ ਤੋਂ ਹੀ ਮੰਗਦੀ ਆ।
ਹਾਂਜੀ, ਕਿੰਨ ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ, ਕਿੰਨਾ ਕੁ ਬਦਲਾਅ ਮਹਿਸੂਸ ਕਰਦੇ ਹੋ ਪਹਿਲੇ ਤੇ ਹੁਣ ਦੇ ਜੀਵਨ 'ਚ?
ਸੁੱਖ ਸ਼ਾਂਤੀ ਬਹੁਤ ਆ ਘਰ ਦੇ ਵਿੱਚ, ਬਸ ਇੱਕ ਇਹੋ ਹੀ ਆ, ਮਾਲਕਾ ਤਾਂ ਬਹੁਤ ਕੁਛ ਆ, ਬਸ ਇੰਨਾ ਵਾ ਇਹ ਨਸ਼ਾ ਨਿਕਲ ਜੇ ਮੇਰੇ ਪਰਿਵਾਰ ਚੋਂ, ਨਸ਼ਾ ਨਿਕਲ ਜੇ ਬਹੁਤ।
ਅੱਛਾ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਜਿਹੜੀਆਂ ਘਰੇ ਬੈਠੀਆਂ ਸੰਗਤਾਂ ਜੀ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਉਹਨਾਂ ਨੂੰ ਕਹਿੰਦੇ ਤੁਸੀਂ ਵੀ ਆਓ, ਸਭ ਦਾ ਭਲਾ ਮੰਗੋ।
ਹਾਂਜੀ, ਬਿਲਕੁਲ।
ਵਾਹਿਗੁਰੂ ਬਹੁਤ ਕਿਰਪਾ ਵਾ, ਬੜੀ ਕਿਰਪਾ ਸ਼ਹੀਦਾਂ ਸਿੰਘਾਂ ਦੀ, ਬਾਬਾ ਅਮਰਦੀਪ ਸਿੰਘ ਬਹੁਤ ਜ਼ਿਆਦਾ ਕਿਰਪਾ ਵਾ ਮਾਲਕ ਦੀ, ਬਹੁਤ ਕਿਰਪਾ ਵਾ, ਬਹੁਤ ਕਿਰਪਾ ਨੰਬਰ ਸ਼ਹੀਦਾਂ ਦੀ, ਬੜੀ ਕਿਰਪਾ ਵਾ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ, ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਬਾਬਾ ਦੀਪ?
ਬੜਾ ਸ਼ੁਕਰਾਨਾ ਮਹਾਰਾਜ ਦੇ ਗੜੀ, ਬਹੁਤ ਸ਼ੁਕਰਾਨਾ ਕਰਦੇ ਆ ਮਹਾਰਾਜ ਦੇ ਗੜੀ,
ਕਿੱਦਾਂ ਦਾ ਮਹਿਸੂਸ ਕਰਦੇ ਹੋ, ਕਿੰਨਾ ਕੁ ਆਨੰਦ ਮਿਲਦਾ ਤੁਹਾਨੂੰ ਇੱਥੇ ਆ ਕੇ?
ਬੜਾ ਆਨੰਦ ਮਿਲਦਾ, ਬਹੁਤ ਆਨੰਦ ਮਿਲਦਾ ਮਹਾਰਾਜ ਦੇ ਘਰ ਆ ਕੇ ਨਾ, ਇੰਨੀ ਕੁ ਸ਼ਾਂਤੀ ਮਿਲਦੀ, ਨਾ ਧੁੱਪ ਨਾ ਛਾਂ, ਕੁਛ ਨਹੀਂ ਪਤਾ ਲੱਗਦਾ।
ਹਾਂਜੀ
ਬਹੁਤ ਮਾਲਕ ਦੀ ਕਿਰਪਾ ਵਾ ਜੀ, ਬਹੁਤ ਕਿਰਪਾ।
ਹਾਂਜੀ, ਹਰੇਕ ਬੁੱਧਵਾਰ ਆਇਆ ਕਰੋਗੇ ਹੁਣ ਚੁਪਹਿਰਾ ਕਰ?
ਹਾਂਜੀ, ਆਉਂਦੇ ਆ ਜੀ, ਮਹਾਰਾਜ ਸੱਦੀ ਜਾਂਦਾ, ਆਈ ਜਾਂਦੇ ਆ।
ਹਾਂਜੀ ਹਾਂਜੀ
ਹਾਂਜੀ, ਆਉਂਦੇ ਆ। ਅਸੀਂ ਨੇ ਸਾਰੀ ਸੰਗਤ ਆਵੇ, ਜਿਹੜੇ ਉਧਰ ਉਧਰ ਭੁੜਕਦੇ ਆ ਉਹ ਨਾ ਭੜਕਣ, ਬਸ ਗੁਰੂ ਦੇ ਚਰਨੀ ਲੱਗ ਜਾਣ, ਬਾਬੇ ਸ਼ਹੀਦਾਂ ਦੇ ਚਰਨੀ ਲੱਗ ਜਾਣ।
ਹਾਂਜੀ ਹਾਂਜੀ
ਬਸ ਅਸੀਂ ਤਾਂ ਜਿਹੜੇ ਆਪਣੇ ਗੁਰੂ ਨੂੰ ਛੱਡ ਕੇ ਕੋਈ ਹੋਰ ਵੀ ਪਾਸੇ ਭੜਕਦੇ ਆ, ਉਹ ਵੀ ਨਾ ਭੜਕਣ, ਆਣ ਕੇ ਗੁਰੂ ਸਾਹਿਬ ਦੇ ਚਰਨੀ ਲੱਗਣ।
ਹਾਂ ਹਾਂਜੀ।
ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸੱਚੇ ਪਾਤਸ਼ਾਹ ਮੇਰਾ ਬੱਚਾ ਬਸ ਸੁਧਰ ਜੇ ਮਹਾਰਾਜ।